ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਜੋ ਵੀਡੀਓ Ludhiana exhibition agro ਦਾ ਲੱਗਿਆ ਹੋਇਆ, ਤਾਂ ਉੱਥੇ ਪਹੁੰਚੇ ਹੋਏ ਆ, ਦਿਖਾਉਣੇ ਆ ਤੁਹਾਨੂੰ ਮਸ਼ੀਨਰੀ ਜ਼ਿਮੀਂਦਾਰਾਂ ਦੀ। ਤਾਂ ਪ੍ਰਬੰਧ ਬਹੁਤ ਸੁਚੱਜੇ ਢੰਗ ਨਾਲ ਕੀਤੇ ਹੋਏ ਨੇ ਜ਼ਿਮੀਂਦਾਰਾਂ ਵਾਸਤੇ ਵਧੀਆ। ਤਾਂ ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ, ਸਾਰੀ ਵੀਡੀਓ ਨੂੰ ਚੰਗੀ ਤਰ੍ਹਾਂ ਸ਼ੇਅਰ ਕਰਿਓ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਆ ਗਿਆ ਆਪਣੇ ਪਨੇਸਰ। ਹਜੇ ਜੋ ਮਸ਼ੀਨਰੀ ਆ ਉਹ ਹਲੇ ਆ ਵੀ ਰਹੀ ਆ। ਵੱਡੀ ਗੱਲ ਇਹ ਆ ਕਿ ਜਿਵੇਂ ਆਪਣਾ ਲੰਘੇ ਟਾਈਮ 'ਚ ਗਿਆ ਲੁਧਿਆਣੇ ਦਾ ਮੇਲਾ, ਉਦੋਂ ਖੱਜਲ ਖੁਆਰੀ ਬਹੁਤ ਹੋਈ। ਇਹ ਜਗ੍ਹਾ ਪੱਕੀ ਆ, ਹਾਂ, ਇਸ ਕਰਕੇ ਨਾ ਜ਼ਿਮੀਂਦਾਰ ਵੀ ਪਹੁੰਚੇ ਨੇ। ਤਾਂ ਮੇਲੇ ਦੇ ਨਾਲ ਨਾਲ ਦੇਖੀ ਚੱਲਿਓ ਬਿਰਦੀ ਵਾਲਿਆਂ ਦੀ ਬਿਰਦੀ ਵਾਲਿਆਂ ਦੀ ਜਿਹੜੀ ਕੁਆਲਿਟੀ ਆ ਬਹੁਤ ਸ਼ਾਨਦਾਰ ਆ ਇਹਨਾਂ ਦੀ। ਤਿੰਨ ਸੌ ਸੱਠ ਡਿਗਰੀ ਆ ਗਿਆ, ਦੀਪ ਧੰਜਲ ਆ ਗਿਆ। ਇੱਧਰ ਆ ਗਈ ਬੀਕੇਟੀ, ਬੀਕੇਟੀ ਦੇ ਆ ਗਏ। ਇੱਧਰ ਨਵੀਆਂ ਨਵੀਆਂ ਕੰਪਨੀਆਂ ਪਹੁੰਚੀਆਂ ਨੇ, ਸਿਮਰਨ ਕੰਬਾਈਨ। ਜਿੱਥੇ ਜ਼ਿਮੀਂਦਾਰਾਂ ਦੇ ਮਸ਼ੀਨਰੀ ਪਹੁੰਚੀ ਆ ਤਾਂ ਉੱਥੇ ਗੱਡੀਆਂ ਹੀ ਪਹੁੰਚੀਆਂ ਨੇ। ਟਾਟਾ ਟਾਟਾ ਈਵੀ ਇਲੈਕਟ੍ਰਿਕ ਜੋ ਗੱਡੀਆਂ ਆ ਰਹੀਆਂ ਨੇ, ਦੋਨੋਂ ਈਵੀ ਨੇ। ਇਹ ਟਿਆਗੋ ਆ, ਇਹ ਨੈਕਸੋਨ ਜਿਹੜੀ ਨਵੀਂ ਲਾਂਚ ਹੋਈ ਆ। ਇੱਧਰ ਆ ਗਏ Gobind super seeder, land labour, straw reaper. ਇਹ ਆ ਗਿਆ ਮਲਚਰ। ਠੰਡ ਬਹੁਤ ਆ ਇਹ ਹੈ, ਚਲੋ ਗਰਮੀ 'ਚ ਥੋੜੀ ਹੈਰਾਨਗੀ ਜ਼ਿਆਦਾ ਹੁੰਦੀ, ਠੰਡ ਚਲੋ ਕੱਪੜੇ ਕੁੱਪੜੇ ਪਾ ਕੇ ਚੱਲ ਜਾਂਦੀ ਆ। ਇਹ ਆ ਗਈ ਕੰਪਨੀ ਸਵੈਲ ਸਵੈਲ ਕੰਪਨੀ ਦਾ ਕਟਰ ਤੁਸੀਂ ਦੇਖਿਆ ਹੋਣਾ ਹੈ ਕਿ ਚੱਲਦਾ, ਇਹ ਬਹੁਤ ਵਧੀਆ। ਮੱਕੀ ਵਾਲੀ ਮਸ਼ੀਨ, ਇਹ ਮੱਕੀ ਦੀਆਂ ਗੱਠਾਂ ਵਾਲੀ ਮਸ਼ੀਨ ਹੋਣੀ। ਸਰਦਾਰ ਵਾਲੇ ਹਜੇ ਕਰ ਰਹੇ ਨੇ ਤਿਆਰੀ। ਮਾਨਸਾ ਵਾਲੇ ਮਾਨਸਾ ਵਾਲੇ ਹਜੇ ਲੇਟ ਹੋ ਗਏ। ਇੱਧਰ ਨੇ ਸਰਦਾਰ ਵਾਲੇ।
नेचुरल रिसोर्सेज लगातार कम होते जा रहे हैं। ऐसे में बहुत जरूरी है आधुनिक कृषि यंत्रों की मदद से कृषि जगत में बदलाव लाए।
ਇਹ ਆ ਗਈ, ਪਹਿਲਾਂ ਵਾਲੀ ਵੀਡੀਓ 'ਚ ਵੀ ਦੇਖੀ ਹੋਣੀ ਆਪਣੀ ਗਾਰਡ ਦੀ, ਉਹ ਹਰਿਆਣੇ ਦੀ ਕੰਪਨੀ ਆ।
इसी विजन के साथ हमने बनाया गरुड़ लेजर
ਤਾਂ ਉਹਨਾਂ ਦੇ ਜਿਹੜੇ ਇੰਪਲੀਮੈਂਟ ਨੇ ਬਹੁਤ ਸ਼ਾਨਦਾਰ ਨੇ।
विज्ञान और टेक्नोलॉजी की अनूठी मिसाल है।
ਗਾਰਡ
खेत चाहे कितना भी
ਇਹਨਾਂ ਦਾ ਰਾਉਂਡ ਬੇਲਰ ਆ ਗਿਆ ਜਿਹੜਾ ਛੋਟਾ ਮਿੰਨੀ ਬੇਲਰ ਕਹਿ ਦਿੰਦੇ ਆਪਾਂ।
और सीधे बकेट पर लगे रिसीवर को भेजता है।
ਇਹ ਇਹਨਾਂ ਦੇ ਲੈਂਡ ਲੈਵਲਰ ਆ ਗਏ।
सिग्नल के माध्यम से बकेट जरूरत के अनुसार ऊंचाई से मिट्टी उठाकर बकेट वाले स्थान पर डालता है
ਪਿਛਲੀ ਵੀਡੀਓ 'ਚ ਆਪਣੀ ਚਾਹ ਦੇਖਿਆ ਹੋਣਾ ਤੁਸੀਂ, ਕਾਲੇ ਰੰਗ ਦਾ ਸੀ ਉਦੋਂ।
और आपको मिलता है समतल खेत, जिसका सीधा सीधा मतलब है पानी और खाद की भारी बचत।
ਰੂਟਾਵੇਟਰ। ਚਲੋ ਲੈ ਕੇ ਚੱਲਦੇ ਹਾਂ ਅੱਗੇ ਤੁਹਾਨੂੰ। ਸਟਾਲਾਂ ਬਹੁਤ ਲੱਗੀਆਂ ਨੇ, ਪਰ ਹਜੇ ਖਾਲੀ ਨੇ ਸਟਾਲਾਂ, ਕੁਛ ਹਜੇ ਪਹੁੰਚ ਰਹੀਆਂ ਨੇ ਕੰਪਨੀਆਂ। ਹਾਂ, ਇਹ ਨੇ ਆ ਗਏ ਟ੍ਰੇਡ ਮੰਡੀ। ਇਹ ਮੇਰੇ ਹਿਸਾਬ ਨਾਲ ਜਿਹੜੇ ਫਲਦਾਰ ਪੌਦੇ ਨੇ ਆਪਣੇ ਬਾਗ ਬਾਗਬਾਨੀ ਵਾਲੇ, ਉਹਨਾਂ ਦੀ ਨਰਸਰੀ ਆ, ਐਮ ਐਮ ਨਰਸਰੀ। ਬਹੁਤ ਸ਼ਾਨਦਾਰ ਇਹਨਾਂ ਦੀ ਪਈ ਹੋਈ ਆ। ਇਹ ਪਾਮ ਆ ਗਏ, ਗੋਲਡਨ ਪਾਮ ਵਗੈਰਾ, ਵਿੱਚ ਕੁਝ ਹੋਰ ਵੀ ਹੋਣਗੇ। ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ। ਆ ਦੇਖੋ, ਵੱਡੇ ਪਏ ਨੇ। ਇਹ ਚੀਕੂਆਂ ਦਾ ਸ਼ਾਇਦ, ਚੀਕੂ ਲੱਗੇ ਹੋਏ ਨੇ ਇਹਨਾਂ ਦੇ ਗੱਟਿਆਂ ਦੇ ਵਿੱਚ ਹੀ ਚੀਕੂ ਲੱਗ ਰਹੇ ਨੇ। ਹਾਈਟ ਬਹੁਤ ਹੋਣੀ ਆ, ਪੰਦਰਾਂ ਫੁੱਟ ਤੋਂ ਉੱਪਰ ਹੋਣੀ ਆ। ਸਟਾਲਾਂ ਸਤਨਾਮ ਸਟਾਰ ਉੱਪਰ ਇਹ ਪਹੁੰਚੇ ਹੋਏ ਨੇ। ਤਾਂ ਇਹ ਆ ਗਏ ਆਪਣੇ ਭੂਰ ਸਿੰਘ ਸੰਗਰੀ ਵਾਲੇ, ਭੂਰ ਸਿੰਘ ਸੰਗਰੀਆ ਥ੍ਰੈਸ਼ਰ।
ਰੈਡੀ ਮਲਟੀਵਾਰ, ਇਹ ਚੀਜ਼ਾਂ ਨੇ। ਭੂਰ ਵਾਲਿਆਂ ਦੇ ਜਿਹੜੇ ਇੰਪਲੀਮੈਂਟ ਉਹ ਵਧੀਆ ਹੁੰਦੇ ਨੇ। ਥ੍ਰੈਸ਼ਰ ਇਹ ਤਾਂ ਪਾਲਸ਼ਾ ਮਾਰੀ ਜਾਂਦੇ ਆ ਬਾਈ, ਹਾਂ, ਦੇਖ ਸਕਦੇ ਹੋ ਤੁਸੀਂ। ਚੁੰਝੂ ਤੋਤੇ ਕਹਿ ਦਿੰਦੇ ਆਪਾਂ। ਉਧਰ ਕਲਟੀਵੇਟਰ, ਇੱਧਰ ਰਿਵਰਸੀਬਲ ਪਲੋ, ਉਧਰ ਵੀ ਤੋਤੇ। ਇਹਨਾਂ ਥੋੜਾ ਡਿਜ਼ਾਈਨ ਦਾ ਫਰਕ ਹੈ ਇਹਨਾਂ ਦਾ। ਪਹਿਲਾਂ ਆਪਣੇ ਫਿਕਸ ਹੁੰਦੇ ਹੁੰਦੇ ਸੀ, ਪਿੱਛੇ ਇਹਨਾਂ ਦੇ ਜਿਹੜੇ ਉਹ ਲਾਤੀ ਭੌਣੀ, ਇਹ ਚੀਜ਼ ਦਾ ਫਰਕ ਹੈ। ਇੱਧਰ ਜੋਸ਼ ਇਹਨਾਂ ਦੇ। ਇੱਧਰ ਲੈ ਕੇ ਚੱਲਦੇ ਆ ਤੁਹਾਨੂੰ ਪਾਰਸ ਵਾਲਿਆਂ ਦੇ ਜਿਹੜੇ ਛੋਟੇ ਇੰਪਲੀਮੈਂਟ ਨੇ, ਮਿੰਨੀ, ਜਿਹੜੇ ਮਿੰਨੀ ਟਰੈਕਟਰ ਨੇ, ਇਹਨਾਂ ਦਾ ਵੀ ਚੱਲਣਾ ਆਪਣੇ ਪੰਜਾਬ 'ਚ ਵਧੀਆ ਚੱਲਿਆ ਹੁਣ ਪਿੱਛੇ ਜੇ। ਇਹਨਾਂ ਦੇ ਆ ਕੇ ਛੋਟੇ ਛੋਟੇ ਇਹ ਖੱਡੇ ਮਾਰਨ ਵਾਸਤੇ, ਜਿਹੜੇ ਆਪਾਂ ਬਾਗਬਾਨੀ ਵਾਸਤੇ ਖੱਡੇ ਮਾਰਦੇ ਆ ਉਹਦੇ ਵਾਸਤੇ ਆ। ਤੇ ਇਹ ਇਹਨਾਂ ਦੇ ਸੰਦ ਪੈੜਾ ਆ ਗਿਆ ਭਾਈ। ਛੋਟੀ ਜਿਹੀ ਜਿੰਦਰੀ ਆ ਵੱਟਾਂ ਪਾਉਣ ਵਾਲੀ, ਤਵੀਆਂ ਵਾਲੀ। ਇਹ ਫਾਲੇ ਆ ਗਏ, ਇਹ ਹੋ ਸਕਦਾ ਕੱਦੂ ਵਾਸਤੇ ਯੂਜ਼ ਹੁੰਦੇ ਹੋਣਗੇ। ਆ ਪਲੋ ਛੋਟੇ ਜਿਹੇ, ਪਲੋ ਵੀ ਨੇ ਛੋਟੇ ਜਿਹੇ। ਇਹ ਕਲਟੀਵੇਟਰ ਆ ਗਏ। ਤੇ ਮਿੰਨੀ ਟਰੈਕਟਰਾਂ ਦੀ ਅਟੈਚਮੈਂਟ ਆ ਗਈ ਆਪਣੇ, ਟਰਾਲੀ ਮਿੰਨੀ। ਇਹਦੇ ਮਗਰ ਪਾ ਕੇ ਲਿਆਏ ਹੋ?
क्या सर?
ਇਹਦੇ ਮਗਰ ਪਾ ਕੇ ਲਿਆਏ ਹੋ?
नहीं नहीं, ये सारे अलग अलग थे सर, यहाँ आके जोड़ी है।
ਅੱਛਾ,
हाँ जी, ये तो हम गाड़ी में लेके आए
ਕਿੱਥੋਂ ਆਏ ਹੋ ਤੁਸੀਂ?
थे। जींद से आए सर, हरियाणा से।
ਜੀਂਦ ਤੋਂ ਆਏ ਹੋ।
हाँ जी सर।
ਤੇ ਇਹਦਾ ਕਿੰਨੀ ਖੇਤੀ ਤੱਕ ਆਪਾਂ ਇਹਨਾਂ ਨਾਲ ਕਰ ਸਕਦੇ ਹਾਂ?
सर ये छोटी खेती के लिए, जैसे सब्जी वगैरह हो गई, बागान के लिए, इस चीज़ के लिए मेन है सर। हमारे जैसे पंजाब और हरियाणा में तो सर बहुत जैसे बड़े खेत है ना सर, हाँ जी, तो बड़े ट्रैक्टर चलते हैं।
ਵੱਡੇ ਪੱਧਰ ਤੇ ਖੇਤੀ ਹੁੰਦੀ ਹੈ। ਨਹੀਂ, ਵਿੱਚ ਛੋਟੇ ਜ਼ਿਮੀਂਦਾਰ ਹੈਗੇ ਨੇ, ਜਿਵੇਂ ਖੇਤੀ ਬਹੁਤ ਥੋੜੀ ਕਰਦੇ ਨੇ, ਇੱਕ ਦੋ ਏਕੜ ਦੀ ਕਰਦੇ ਨੇ।
हाँ जी सर, तो उसके लिए ये है, बेस्ट है सर ये।
ਠੀਕ ਹੈ ਜੀ।
हाँ जी, और ये ट्रॉली है सर, ट्रॉली है बाईस हज़ार की है सर।
ਇਹ ਇਹ ਕਿੰਨੇ ਦੀ ਹੈ ਟਰੋਲੀ? ਬਾਈ ਹਜ਼ਾਰ ਕੀ।
हाँ जी सर।
ਤੇ ਇਹ ਤਾਂ ਆਪਣੇ ਕੰਪਨੀ ਦੂਸਰੀ ਦਾ ਆ ਗਿਆ। ਤੁਸੀਂ ਤਾਂ ਇੰਪਲੀਮੈਂਟ ਬਣਾਉਣੇ ਹੋ, ਛੋਟ ਅਟੈਚਮੈਂਟ ਸਾਰੇ ਬਣਾਉਣੇ ਹੋ।
हाँ जी, सभी अटैचमेंट ही बनाते हैं सर। हाँ जी, सारी अटैचमेंट।
ਵੱਧ ਤੋਂ ਵੱਧ ਕਿੰਨੇ ਏਕੜ ਦੀ ਖੇਤੀ ਕਰ ਸਕਦਾ ਬੰਦਾ ਤੁਹਾਡੀ ਅਟੈਚਮੈਂਟ ਲਾ ਕੇ?
ये ये सर कितने की कर सकते हो?
ये सर बागवानों के लिए कामयाब है, इसके लिए बागवानों का पहाड़ी इलाकों में बढ़िया काम करता है सर ये।
ਠੀਕ ਹੈ ਜੀ,
इसमें एक किला डेढ़ किला की खेती मैक्सिमम बढ़िया बेनिफिट है छोटे किसान फार्मर के, छोटे जमींदारों के लिए बढ़िया बेनिफिट।
ਠੀਕ ਹੈ ਜੀ, ਠੀਕ ਹੈ। ਛੋਟੇ ਜ਼ਿਮੀਂਦਾਰਾਂ ਵਾਸਤੇ ਵਧੀਆ। ਇਹ ਸਪਰੇਅ ਪੰਪ ਵਾਸਤੇ ਦਿੱਤਾ ਹੋਇਆ
ये स, ये ट्रॉली का लोडिंग का काम भी कर सकते हैं इसमें और स्प्रे का भी काम कर सकते हैं टंकी लगा के इसमें।
ਟੈਂਕੀ ਲਾ ਕੇ ਇਹਦੇ ਚ। ਇਹ ਕਿੰਨੇ ਦੀ ਆ?
ये सर तीस हजार रुपये की है।
ਤੀਹ ਹਜ਼ਾਰ, ਇਹ ਤੀਹ ਹਜ਼ਾਰ ਦੀ ਹੈ ਮੁੰਡਿਓ।
हाँ जी।
ਤੇ ਦੇਖੋ, ਛੋਟੇ ਜ਼ਿਮੀਂਦਾਰ ਵਾਸਤੇ ਛੋਟੇ ਜਿਹੜੇ ਸੰਦ ਪੈੜੇ ਵਧੀਆ ਹੀ ਰਹਿੰਦੇ ਨੇ ਉਹ। ਹਾਂ, ਇੱਧਰ ਪਏ ਹੋਏ ਨੇ ਸਾਰੇ।
तो यहाँ से खोल के ना लोडिंग, यहाँ से खोल के ना लोडिंग का काम भी कर सकते हैं, स्प्रे का काम भी।
ਠੀਕ ਹੈ, ਇਹ ਟੂ ਇਨ ਵਨ ਹੈ। ਇੱਥੋਂ ਇਹ ਟਰਾਲੀ ਵੀ ਆ, ਦੇਖੋ ਇਹ ਤਾਂ ਸਿੰਪਲ ਟਰਾਲੀ ਆ ਗਈ। ਤਾਂ ਇਹ ਆਪਣੀ ਆ ਢੋਲ ਦਾ ਪਾਉਣੀ ਆ ਗਈ, ਇਹਦੇ ਵਿੱਚ ਆ ਸਕੰਜਾ ਪਿਆ ਹੋਇਆ। ਇਹ ਵਧੀਆ ਲੱਗਿਆ, ਘੈਂਟ ਆ ਜੁਗਾੜ। ਇਹ ਤਾਂ ਵੱਡਾ ਜ਼ਿਮੀਂਦਾਰ ਵੀ ਕਰ ਸਕਦਾ ਅਫੋਰਡ ਵਧੀਆ, ਛੋਟਾ ਚਲੋ ਕਰ ਹੀ ਸਕਦਾ, ਕੰਮ ਲੈ ਸਕਦਾ। ਚਲੋ ਠੀਕ ਹੈ ਜੀ। ਇਹ ਇਹਨਾਂ ਦਾ ਆ ਗਿਆ ਪਾਰਸ ਐਗਰੋਟੈਕ। ਕਿਸੇ ਨੇ ਲੈਣੇ ਹੁਣ ਭਰਾ ਨੇ ਕਰ ਲਿਓ ਇਹਨਾਂ ਨਾਲ ਕੰਟੈਕਟ। ਠੀਕ ਹੈ ਜੀ।